ਜ਼ਿਲ੍ਹਾ ਪਠਾਨਕੋਟ ਪੁਲਿਸ ਦੇ ਵੱਲੋਂ ਨਾਜਾਇਜ਼ ਮਾਈਨਿੰਗ ਕਰਨ ਵਾਲਿਆਂ ਤੇ ਪੂਰੀ ਤਰ੍ਹਾਂ ਦੇ ਨਾਲ ਨਜ਼ਰ ਹੈ ਜੋ ਰੱਖੀ ਜਾ ਰਹੀ ਹੈ। ਇਸ ਦੇ ਚੱਲਦਿਆਂ ਪਿੰਡ ਕੀੜੀ ਦੇ ਵਿੱਚ ਨਾਜਾਇਜ਼ ਮਾਈਨਿੰਗ ਕਰਦੇ ਇੱਕ ਪੋਕਲੈਂਡ ਮਸ਼ੀਨ ਅਤੇ ਇੱਕ ਟਿੱਪਰ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੀ ਜਾਣਕਾਰੀ ਦਿੰਦਿਆਂ ਡੀਐਸਪੀ ਰੂਰਲ ਹਰਿਕ੍ਰਿਸ਼ਨ ਨੇ ਦੱਸਿਆ ਕਿ ਉਹਦੇ ਇੰਸਪੈਕਟਰ ਮਨਜੀਤ ਸਿੰਘ ਪੁਲਿਸ ਪਾਰਟੀ ਨਾਲ ਗਸ਼ਤ ਕਰ ਰਹੇ ਸੀ ਕਿ ਪਿੰਡ ਕੀੜੀ ਦੇ ਵਿੱਚ ਪੈਂਦੇ ਮਾਝਾ ਸਟੋਨ ਕ੍ਰੈਸ਼ਰ ਨਾਜਾਇਜ਼ ਮਾਈਨਿੰਗ ਕਰ ਰਿਹਾ ਸੀ। ਜਦੋਂ ਪੁਲਿਸ ਦੀ ਟੀਮ ਉੱਥੇ ਪਹੁੰਚੀ ਤਾਂ ਪੋਕਲੈਂਡ ਮਸ਼ੀਨ ਤੋਂ ਮਾਈਨਿੰਗ ਕੀਤੀ ਜਾ ਰਹੀ ਸੀ। ਪੁਲਿਸ ਦੇ ਵੱਲੋਂ ਪੋਕਲੈਂਡ ਮਸ਼ੀਨ ਤੇ ਡਰਾਈਵਰ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। City Home News ਲਈ ਪਠਾਨਕੋਟ ਤੋਂ ਅਲੋਕ ਕੁਮਾਰ ਦੀ ਰਿਪੋਰਟ।
ਇਹ ਮਾਝਾ ਸਟੋਨ ਕ੍ਰੈਸ਼ਰ ਹੈ, ਕੀੜੀ ਵਿਖੇ ਇਹਨੂੰ ਕੀੜੀ ਹੈ, ਮਾਝਾ ਸਟੋਨ ਕ੍ਰੈਸ਼ਰ ਹੈ। ਇੱਥੇ ਮੇਰੇ ਐਸਐਚਓ ਮਨਜੀਤ ਸਿੰਘ ਆ ਰਹੇ ਸੀ, ਦੇਖਿਆ ਕਿ ਇੱਥੇ ਕੋਈ ਮਾਈਨਿੰਗ ਕਰ ਰਹੇ ਨੇ ਤੇ ਉੱਥੇ ਮੌਕੇ ਤੇ ਪਹੁੰਚੇ ਹਾਂ ਤੇ ਮੌਕੇ ਤੇ ਜਿਹੜਾ ਆਪਣਾ ਮਾਈਨਿੰਗ ਵਿਭਾਗ ਦੇ ਜਿਹੜੇ ਕਰਮਚਾਰੀ ਹੈ, ਜੇਈ ਸਾਹਿਬ, ਉਹ ਵੀ ਪਹੁੰਚੇ ਨੇ ਤੇ ਅਸੀਂ ਜੋ ਵੀ ਉਹਨਾਂ ਵੱਲੋਂ ਦੇਖਿਆ ਗਿਆ, ਜੋ ਮਾਈਨਿੰਗ ਹੋ ਰਹੀ ਹੈ, ਜੋ ਜਿਹੜੇ ਆਪਣੇ ਟੋਏ ਨੇ ਉਹ ਬਿਲਕੁਲ ਤਾਜ਼ੇ ਪਾਏ ਗਏ ਨੇ ਤੇ ਜਿਹੜੇ ਜੇਈ ਸਾਹਿਬ ਹੈ ਉਹ ਆਏ ਹੋਏ ਨੇ, ਉਹ ਸਾਨੂੰ ਆਪਣਾ ਜੋ ਵੀ ਰਿਪੋਰਟ ਦੇਣਗੇ, ਅਸੀਂ ਉਸ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਫਿਲਹਾਲ ਕੋਈ ਗ੍ਰਿਫਤਾਰੀ ਹੋਈ, ਮਟੀਰੀਅਲ ਵਗੈਰਾ ਜਾਂ ਕੋਈ ਮਸ਼ੀਨ ਫੜੀ?
ਇੱਥੇ ਮੌਕੇ ਤੇ ਇੱਕ ਜਿਹੜਾ ਪੋਕਲੈਨ ਦਾ ਡਰਾਈਵਰ ਉਹ ਫੜਿਆ ਜੇ, ਬਾਕੀ ਸਾਡੀ ਇਨਵੈਸਟੀਗੇਸ਼ਨ ਹਾਲੇ ਚੱਲ ਰਹੀ ਹੈ।